ਹੈਲੋ ਹੈਲੋ ਐਵਰੀਵਨ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ, ਤੁਹਾਡੇ ਛੋਟੇ ਭਰਾ ਵੱਲੋਂ। ਪਿੱਛੇ ਖਲਾਰਾ ਬਹੁਤ ਪਿਆ, ਇੱਧਰ ਦੇਖੋ ਕੱਪੜੇ ਪਾਏ ਸੁੱਕਣੇ। ਇਹ ਅਨੂ ਦੀ ਮਿਹਰਬਾਨੀ ਹੈ, ਘਰ ਦੇ ਪਾ ਗਿਆ ਇੱਥੇ। ਤੇ ਕੀ ਹਾਲ ਚਾਲ ਜੀ ਸਾਰਿਆਂ ਦੇ, ਮੇਰੀ YouTube family? ਤੇ ਅੱਜ ਹੈਗਾ ਜੀ ਵਿਸਾਖੀ ਦਾ ਪਵਿੱਤਰ ਦਿਹਾੜਾ ਤੇ ਆਪਾਂ ਹੈਗੇ ਆ ਜੀ ਇਸ ਟਾਈਮ ਆਸਟ੍ਰੇਲੀਆ ਦੇ ਵਿੱਚ। ਤੇ ਸੋ ਆਪਾਂ ਸੋਚਿਆ ਚਲੋ ਅੱਜ ਵਲੌਗ ਬਣਾਉਣੇ ਆ, ਨਾਲੇ ਆਪਾਂ ਗੁਰੂ ਘਰ ਚੱਲੇ ਆ ਮੱਥਾ ਟੇਕਣ ਤੇ ਮੈਚ ਖੇਡਣ ਲਈ। ਤੁਹਾਨੂੰ ਜਿਵੇਂ ਪਤਾ ਆਪਾਂ ਆਸਟ੍ਰੇਲੀਆ ਆਏ ਹੋਏ ਆ ਸਾਰੇ ਪਲੇਅਰ ਅਸੀਂ ਇੱਥੇ, ਮੈਂ, ਨਿਰਮਲ, ਭੂਰੀ, ਅਨੂ, ਅਸੀਂ ਸਾਰੇ ਇਕੱਠੇ ਰਹਿ ਰਹੇ ਆ ਤੇ ਘਰ ਦੇ ਵਿੱਚ। ਤੇ ਨਾਲੇ ਤੁਹਾਨੂੰ ਉਹਨਾਂ ਨਾਲ ਮਿਲਾਉਣਾ ਮੈਂ ਸਾਰਿਆਂ ਨਾਲ, ਤੇ ਨਾਲੇ ਆਪਾਂ ਗੁਰੂ ਘਰ ਮੱਥਾ ਟੇਕਣ ਜਾਣਾ, ਗੁਰੂ ਘਰ ਤੁਹਾਨੂੰ ਨਾਲੇ ਦਰਸ਼ਨ ਕਰਾਉਣੇ ਆ। ਮਹਾਰਾਜ ਕਿਰਪਾ ਕਰੇ ਤੁਹਾਡੇ ਸਾਰਿਆਂ ਤੇ, ਚੜ੍ਹਦੀ ਕਲਾ ਬਖਸ਼ੇ। ਤੇ ਉੱਪਰ ਮੌਸਮ ਦੇਖੋ ਮਾੜਾ ਜਿਹਾ, ਮੈਂ ਜਦੋਂ ਦਾ ਆਇਆ ਹੋਇਆ ਤੇ ਬਸ ਇਹੀ ਵੈਦਰ ਆ, ਦੇਖ ਲਓ, ਠੰਡ ਜੀ ਪੂਰੀ ਤੇ ਬੱਦਲ ਹੀ ਰਹਿੰਦੇ ਆ, ਧੁੱਪ ਜਦੋਂ ਦਾ ਆ ਗਿਆ ਮੈਨੂੰ ਇੱਕ ਵੀਕ ਹੋ ਗਿਆ ਤੋਂ ਜ਼ਿਆਦਾ ਦਿਨ ਹੀ ਹੋ ਗਏ ਨੇ ਮੇਰੇ ਹਿਸਾਬ ਨਾਲ ਇੱਥੇ ਆਏ ਨੂੰ, ਤੇ ਇਦਾਂ ਹੀ ਆ ਮੌਸਮ ਜਿੱਦਾਂ ਪਿੱਛੇ ਤੁਸੀਂ ਦੇਖ ਰਹੇ ਆ ਸਾਰੇ, ਤੇ ਠੰਡ ਹੋਈ ਪਈ ਆ ਪੂਰੀ। ਵਾਹਿਗੁਰੂ ਕਿਰਪਾ ਕਰੇ। ਤੇ ਇੰਡੀਆ ਤੇ ਬਹੁਤ ਗਰਮੀ ਆ, ਤੇ ਮਹਾਰਾਜ ਚਲੋ ਵਾਹਿਗੁਰੂ ਨੇ ਗਰਮੀ ਤੋਂ ਬਚਾਇਆ। ਮਹਾਰਾਜ ਸਭ ਤੇ ਚੜ੍ਹਦੀ ਕਲਾ ਬਖਸ਼ੇ ਜੀ। ਤੇ ਆਪਾਂ ਬਾਕੀ ਫੈਮਿਲੀ ਨੂੰ ਬਹੁਤ ਮਿਸ ਕਰ ਰਹੇ ਆ ਤੇ ਆਪਣੇ ਸੁਖਮਨਦੀਪ ਨੂੰ ਤੇ ਬਹੁਤ ਉਹ ਵੀ ਜਿਵੇਂ ਗੱਲ ਹੁੰਦੀ ਆ ਤੇ ਕਦਰ ਦਾ ਪਾਪਾ ਆਜੋ, ਤੇ ਫਿਰ ਦਿਲ ਨੂੰ ਥੋੜ੍ਹਾ ਹੋਰ ਹੌਲ ਪੈਂਦੇ ਆ, ਹੋਰ ਤਰ੍ਹਾਂ ਹੁੰਦਾ। ਬੜਾ ਔਖਾ ਪਰਿਵਾਰ ਛੱਡ ਕੇ ਤੇ ਇੱਦਾਂ ਦੇ ਦੇਸ਼ਾਂ 'ਚ, ਵਿਦੇਸ਼ਾਂ 'ਚ ਰਹਿਣਾ ਬੜਾ ਔਖਾ। ਤੇ ਧੰਨ ਹੀ ਆ, ਮੈਂ ਸਲੂਟ ਕਰਦਾ ਜਿਹੜੇ ਮੇਰੇ ਵੀਰ ਸਟੂਡੈਂਟ ਜਿਹੜੇ ਇੱਥੇ ਰਹਿੰਦੇ ਯਾਰ, ਆਪਣਾ ਪਰਿਵਾਰ ਛੱਡ ਕੇ ਬੜਾ ਔਖਾ। ਮੈਂ ਤੇ ਨਹੀਂ ਰਹਿ ਸਕਦਾ ਇੱਥੇ ਜੀ। ਆਪਾਂ ਤੇ ਪਹਿਲਾਂ ਵੀ ਮੈਂ ਵੀਡੀਓ ਦੇ ਵਿੱਚ ਆਪਣੇ ਵਲੌਗਾਂ 'ਚ ਦੱਸਿਆ ਸੀ ਵੀ ਆਪਾਂ ਤੇ ਪੰਜਾਬ ਹੀ ਰਵਾਂਗੇ, ਚੋਹਲਾ ਸਾਹਿਬ ਆਪਣੇ ਘਰੇ। ਵਾਹਿਗੁਰੂ ਦੋ ਟਾਈਮ ਦੀ ਰੋਟੀ ਦੇਈ ਹੈ, ਬਸ ਠੀਕ ਆ। ਤੇ ਆਪਾਂ ਬਾਹਰ ਨਹੀਂ ਰਹਿ ਸਕਦੇ, ਬਹੁਤ ਔਖਾ ਹੈ। ਤੇ ਨਾ ਹੀ ਆਪਣੇ ਤੋਂ ਕੰਮ ਹੋਣਾ, ਕਿਉਂਕਿ ਹੁਣ ਤੇ ਸਰੀਰ ਹੀ ਇਦਾਂ ਦਾ ਹੋ ਗਿਆ ਪਲੇਅਰਾਂ ਦਾ, ਤੇ ਇਹ ਦਿਹਾੜੀ ਕਰਨ ਵਾਲਾ ਤੇ ਬਹੁਤ ਔਖਾ ਕੰਮ। ਚਲੋ ਬਾਕੀ ਗੱਲਾਂ ਫਿਰ ਕਰਦੇ ਹਾਂ ਤੇ ਆਪਾਂ ਹੁਣ ਚੱਲਦੇ ਹਾਂ ਗੁਰੂ ਘਰ, ਤੇ ਨਾਲੇ ਤੁਹਾਨੂੰ ਆਪਾਂ ਜਿੱਥੇ ਰਹਿ ਰਹੇ ਹਾਂ ਘਰ ਥੋੜ੍ਹਾ ਬਹੁਤ ਰੂਮ ਦਿਖਾਉਣਾ ਵੀ ਮੁੰਡੇ ਜਦੋਂ ਰਹਿੰਦੇ ਆ, ਛੜੇ ਕਾਹਦੇ ਲੱਗਾ ਸੀ। ਤੇ ਜਦੋਂ ਮੁੰਡੇ ਘਰ ਰਹਿੰਦੇ ਆ ਤੇ ਫਿਰ ਕਿੱਦਾਂ ਦਾ ਹੁੰਦਾ ਘਰ ਦਾ ਹਾਲਤ ਤੇ ਖਲਾਰਾ ਕਿਵੇਂ ਹੁੰਦਾ ਸਾਰਾ ਤੁਹਾਨੂੰ ਮੈਂ ਦਿਖਾਉਣਾ ਆ। ਛੜੇ ਆ ਇਸ ਟਾਈਮ 'ਚ ਲਾ ਲਓ ਤੁਸੀਂ ਵੀ ਜੋ ਮੁੰਡੇ ਸਾਰੇ ਇਕੱਠੇ ਰਹਿ ਰਹੇ ਆ ਤੇ ਜਦੋਂ ਮਤਲਬ ਜੀ ਜਨਾਨੀ ਦੇ ਨਾਲ ਹੀ ਆਂਦੇ ਨਾ ਘਰ ਹੁੰਦਾ, ਤੇ ਮੁੰਡਿਆਂ ਮੁੰਡਿਆਂ ਨੇ ਹੀ ਘਰ ਕਿਵੇਂ ਰੱਖਿਆ ਤੁਹਾਨੂੰ ਮੈਂ ਦਿਖਾਉਣਾ। ਆ ਜਾਓ ਤੇ ਫਿਰ ਚੱਲਦੇ ਹਾਂ ਗੁਰੂ ਘਰ, ਆ ਜਾਓ। ਸਭ ਤੋਂ ਪਹਿਲਾਂ ਪੁਆਇੰਟ ਦੇ ਤੁਹਾਨੂੰ ਮੈਂ ਪ੍ਰੂਫ ਦਿਖਾ ਹੀ ਦਿੰਦਾ। ਆ ਲਓ, ਆ ਜੇ ਜੀ, ਦੇਖ ਲਓ, ਕੱਪੜੇ ਪਾਏ ਬਾਹਰ ਹੀ, ਧੁੱਪ ਤੇ ਚੱਲ ਲੱਗੀ ਨਹੀਂ ਹੈ, ਵੈਦਰ ਹੀ ਖਰਾਬ ਆ। ਤੇ ਇੱਧਰ ਮੁੰਡਾ ਪਾਠ ਕਰ ਰਿਹਾ, ਤੁਹਾਨੂੰ ਦਿਖਾਉਣਾ ਮੈਂ। ਆਓ ਵੇਖੋ ਨਿਰਮਲ ਸਿੰਘ। ਅੰਦਰ ਵੀ ਉੱਧਰ ਵੀ ਖਲਾਰਾ। ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਸਾਰਾ ਦਿਖਾਉਣਾ। ਉਹ ਮੇਰੀ ਜੈਕਟ ਪਈ ਹੋਈ ਆ। ਲਓ ਜੀ, ਅੰਦਰ ਆ ਗਏ ਆਪਾਂ ਕਿਚਨ 'ਚ। ਆਪਣੇ ਰੂਮ ਵੱਲ ਚੱਲਦੇ ਹਾਂ। ਇੱਥੇ ਸੌਂਦੇ ਆ ਜੀ ਮੈਂ ਤੇ ਅਨੂ, ਤੇ ਆ ਆਪਣੇ ਲਾਗੇ ਪਏ ਆ ਜੀ ਬੈਗ, ਦੇਖ ਲਓ। ਉੱਦਾਂ ਮੈਂ ਇੱਥੇ ਕੱਪੜੇ ਰੱਖੇ ਉੱਦਾਂ ਮੈਂ ਆਪਣੇ, ਆ ਲਓ।
ਤੇ ਇੱਧਰ ਆਪਾਂ ਤੁਹਾਨੂੰ ਘਰ ਤੋਂ ਬਾਹਰ ਆ ਗਏ ਸੜਕ ਤੇ, ਤੇ ਇੱਧਰਲੀ ਆਪਾਂ ਰਹਿ ਰਹੇ ਜੀ ਟਕਰੀਨੇ, ਟਕਰੀਨਾ ਸ਼ਾਇਦ ਕਹਿੰਦੇ ਮੇਰੇ ਹਿਸਾਬ ਨਾਲ, ਟਾਰਨੇਟ ਦੇ ਲਾਗੇ। ਤੇ ਇੱਥੇ ਸਾਰੇ ਘਰ ਨਵੇਂ ਹੀ ਬਣ ਰਹੇ ਆ। ਦੇਖੋ ਸਾਰੇ ਬਸ ਇੱਕ ਹੀ ਘਰ ਬਣਿਆ ਜਿੱਥੇ ਆਪਾਂ ਰਹਿ ਰਹੇ ਆ। ਆਹ ਹੈਗਾ ਆਪਣਾ ਘਰ ਤੇ ਇੱਥੇ ਆਪਾਂ ਰਹਿ ਰਹੇ ਆ। ਬਾਕੀ ਸਾਰੇ ਲਾਗੇ ਲਾਗੇ ਜਿੰਨੇ ਵੀ ਆ ਘਰ ਬਣ ਰਹੇ ਆ। ਤੇ ਆਹ ਆਪਣੇ ਵੱਡੇ ਭਰਾ ਦੀ ਗੱਡੀ ਜੀਪ ਤੇ ਆਪਾਂ ਨੂੰ ਦਿੱਤੀ ਹੋਈ ਆ ਭਰਾ ਨੇ। ਤੇ ਜਦੋਂ ਵੀ ਆਸਟ੍ਰੇਲੀਆ ਆਈਦਾ ਤੇ ਭਰਾ ਦਾ ਬੜਾ ਯੋਗਦਾਨ ਹੁੰਦਾ ਆਪਾਂ ਨੂੰ, ਗੱਡੀ ਫਿਰ ਆਪਾਂ ਲੈ ਲਈਦੀ ਆ ਜਿਮ ਜਾਣ ਲਈ, ਮਿਹਨਤ ਕਰਨ ਲਈ। ਤੇ ਦਿਖਾਉਣਾ ਤੁਹਾਨੂੰ ਮੈਂ ਸਾਰੀ ਹਰਚੋਵਾਲ ਗੁਰਦਾਸਪੁਰੀਆ ਝੋਟਾ ਭਰਾ ਆਪਣਾ, ਤੇ ਗੱਡੀ ਦੇ ਦਰਸ਼ਨ ਕਰਾਉਣੇ ਤੁਹਾਨੂੰ। ਤੇ ਆਪਾਂ ਰੱਖੀ ਹੁਣ ਇੱਥੇ ਜਿਮ ਵਗੈਰਾ ਜਾਣ ਲਈ। ਤੇ ਪੰਜਾਬ ਪੁਲਿਸ ਦਾ ਲੋਗੋ ਲੱਗਾ ਹੋਇਆ। ਇਹ ਘਰ ਸਾਰਾ ਆਪਣਾ ਹੈਗਾ, ਜਿੰਨੇ ਇੱਧਰਲੀ ਸਾਈਡ ਆ ਵੀ ਖਾਲੀ ਆ ਜੇ, ਮਤਲਬ ਮੇਰੇ ਹਿਸਾਬ ਨਾਲ ਇੱਥੇ ਹੋਰ ਕੋਈ ਨਹੀਂ ਰਹਿ ਰਿਹਾ। ਲਾਗੇ ਬੰਨੇ ਜਿੰਨੇ ਵੀ ਸਾਰੇ ਨਵੇਂ ਘਰ ਬਣ ਰਹੇ ਆ, ਇੱਕ ਵੀ ਨਹੀਂ ਹੈਗਾ ਕੋਈ ਗਵਾਂਢੀ, ਬਸ ਇੱਕੋ ਹੀ ਘਰ ਬਣਿਆ ਆ ਜਿਹੜੇ ਤੇ ਆਪਾਂ ਰਹਿ ਰਹੇ ਆ। ਤੇ ਨਿਰਮਲ ਹੋਣੀ ਵੀ ਇੱਥੇ ਹੀ ਰਹਿ ਰਹੇ ਆ। ਨਿਰਮਲ ਹੋਣੀ ਮੇਰੇ ਤੋਂ ਪਹਿਲਾਂ ਦੇ ਆਏ ਹੋਏ, ਉਹ ਇੱਥੇ ਹੀ ਰਹਿ ਰਿਹਾ। ਨਿਰਮਲ ਤੁਹਾਨੂੰ ਪਤਾ ਜਿਵੇਂ ਇੱਥੇ ਹੀ ਮੂਵ ਹੋ ਗਿਆ ਆਸਟ੍ਰੇਲੀਆ ਤੇ ਉਹ ਇੱਥੇ ਹੀ ਰਹਿੰਦਾ ਹੈ। ਬਾਕੀ ਆਪਾਂ ਹੁਣ ਨਹਾ ਕੇ ਰੈਡੀ ਹੋ ਗਏ ਸੀ, ਜਿਮ ਤੋਂ ਆਏ ਤੇ ਹੁਣ ਬਾਕੀ ਆਪਣੇ ਉਹ ਸਾਰੇ ਨਿਰਮਲ ਹੋਣੀ ਤੇ ਭੂਰੀ ਤੇ ਅਨੂ ਅਜੇ ਨਹਾ ਰਹੇ ਆ। ਫਿਰ ਚੱਲਦੇ ਆ ਆਪਾਂ ਗੁਰੂ ਘਰ, ਬਾਬਾ ਜੀ ਦੇ ਘਰੇ ਤੁਹਾਨੂੰ ਲੈ ਕੇ ਜਾਂਦੇ ਆ ਜੀ। ਲਓ ਜੀ, ਤੁਰ ਪਏ ਅਸੀਂ।
ਹਾਂਜੀ।
ਗੁਰੂ ਘਰ ਨੂੰ ਪਾਤੇ ਚਾਲੇ, ਨਾਲ ਨਿਰਮਲ ਸਿੰਘ ਔਨ ਡਰਾਈਵ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਬੰਦੇ ਤਿੰਨ ਆ ਮਗਰ, ਮੈਂ ਦੋ ਸਮਝੇ। ਚਲੋ।
ਰਾਜਾ ਪੱਧਰੀ।
ਰਾਜਾ ਨਾਲ ਕੌਣ ਆ? ਰਾਜਾ ਪੱਧਰੀ ਵਾਲਾ।
ਰਾਜਾ ਪੱਧਰੀ 2।
2?
ਯੈਸ।
ਹਾਂ, ਲੜਾਕੂ ਜਹਾਜ਼ ਵੀ ਹੈਗਾ।
ਸਤਿ ਸ੍ਰੀ ਅਕਾਲ ਜੀ।
ਆਪਾਂ ਗੁਰੂ ਘਰ ਕਿਹੜੇ ਜਾਣਾ ਵਾ? ਆਪਣੇ ਜਿਹੜੇ ਆਪਣੇ ਬਾਬੇ ਦੀ ਜਾਂਦੇ ਆ?
ਟਾਰਨੇਟ।
ਟਾਰਨੇਟ ਚੱਲੇ ਆਪਾਂ। ਅੱਛਾ, ਮੈਂ ਤਾਂ ਕਿਹਾ ਕਿ ਉੱਥੇ ਚੱਲੇ ਆ ਪਲੰਪਟਨ। ਚਲੋ ਫਿਰ। ਲਓ ਜੀ, ਗੁਰੂ ਘਰ ਆ ਗਏ ਆਪਾਂ ਟਾਰਨੇਟ ਤੇ। ਦੇਖੋ ਭੀੜ ਸੰਗਤ ਦੇਖੋ ਅੱਜ ਇੱਧਰ ਗੱਡੀਆਂ ਭਰਿਆ ਹੀ ਪਿਆ ਕੰਮ ਕੇ, ਰੋਡ ਤੇ ਵੀ ਲੱਗੀਆਂ। ਮਹਾਰਾਜ, ਦੇਖੋ ਮੱਥਾ ਟੇਕਦੇ ਆ, ਅੰਦਰ ਜਾਂਦੇ ਆ। ਮਹਾਰਾਜ, ਤੁਹਾਨੂੰ ਕਰਾਉਣੇ ਦਰਸ਼ਨ। ਟੋਪੀ ਪਾਈ, ਪੀਲੀ ਪੀਲੀ ਟੋਪੀ। ਇੱਧਰ ਲੰਗਰ ਹਾਲ ਆ ਜੀ, ਦਰਬਾਰ।
ਸੁਆਮੀ ਰਹਾਉ। ਸਾਜਨ ਮੀਤ ਸਖਾ ਹਰ ਮੇਰਾ,
ਵਾਹਿਗੁਰੂ।
ਗੁਣ ਗੋਪਾਲ ਹਰਿ ਰਾਇਆ। ਵਿਸਰ ਨ ਜਾਈ ਨਿਮਖ ਹਿਰਦੈ ਤੇ, ਪੂਰੈ ਗੁਰੂ ਮਿਲਾਇਆ। ਕਰ ਕਿਰਪਾ ਰਾਖੇ ਦਾਸ ਆਪਣੇ, ਜੀ ਜੰਤ ਵਸ ਜਾ ਕੈ। ਏਕਾ ਲਿਵ ਪੂਰਨ ਪਰਮੇਸ਼ਰ, ਭਉ ਨਹੀਂ ਨਾਨਕ ਤਾ ਕੈ। ਸੋ ਰਹਾਉ। ਕੋਟ ਜਨਮ ਭਰਮਤੋ ਬਹੁ ਭਾਂਤੀ, ਥਿਤ ਨਹੀਂ ਕਤਹੂੰ ਪਾਈ। ਪੂਰਾ ਸਤਿਗੁਰ ਸਹਿਜ ਨ ਭੇਟਿਆ, ਸਾਕਤ ਆਵੈ ਜਾਈ। ਰਾਖ ਲਿਓ ਪ੍ਰਭ ਸਮਰੱਥ ਦਾਤੇ, ਤੁਮ ਪ੍ਰਭ ਅਗੰਮ ਅਪਾਰ। ਨਾਨਕ ਦਾਸ ਤੇਰੀ ਸ਼ਰਨਾਈ, ਭਵ ਜਲ ਉਤਰਿਓ ਪਾਰ। ਸਾਰੰਗ ਮਹੱਲਾ ਪੰਜਵਾਂ। ਰਮਨ ਕੌਰ।
ਲਓ ਵੀ ਅਸੀਂ ਮੱਥਾ ਟੇਕ ਕੇ ਤੇ ਬੜੀ ਦੂਰ ਆ ਗਏ ਆ। ਕਿੱਥੇ ਆ ਗਏ ਆਪਾਂ?
ਆਪਾਂ ਆ ਗਏ ਐਪਿੰਗ ਵਾਲੇ ਪਹਾੜੀ ਏਰੀਏ 'ਚ,
ਪਤਾ ਨਹੀਂ, ਪਹਾੜੀ ਏਰੀਆ ਬਹੁਤ ਦੂਰ ਹੀ ਲੈ ਆਏ।
ਹਿਮਾਚਲ 'ਚ।
ਤੇ ਆਪਾਂ ਆਏ ਹੋਏ ਇੱਥੇ ਫਾਰਮ ਤੇ, ਤੇ ਕਹਿੰਦੇ ਵਿਊ ਬੜਾ ਸ਼ਾਨਦਾਰ ਆ, ਤੁਹਾਨੂੰ ਦਿਖਾਉਣੇ ਆ।
ਲਾਉਣੀ ਮਿਹਨਤ ਬਹੁਤ ਜੀ ਕਰਨ ਡਿਆ।
ਐ ਲਾਉਣੀ ਮਿਹਨਤ।
ਚੜਾਈ ਮੈਂ ਚੜਨੀ ਉਹ 5-6 ਕਿਲੋਮੀਟਰ
ਲਾਵਾਂਗੇ ਲਾਵਾਂਗੇ।
ਵੇਖੋ ਗਾੜੀ ਵਿਊ ਹੋਣਾ ਆਉਣਾ, ਕਹਿੰਦੇ ਫਾਰਮ ਜਿਹੜੇ ਜਾਣਾ ਉੱਥੋਂ ਵਿਊ ਬਹੁਤ ਸ਼ਾਨਦਾਰ ਆ। ਵੇਖਦੇ ਆ ਕਿੱਦਾਂ ਦਾ। ਥੱਕ ਗਏ ਅਸੀਂ ਤੇ ਸਾਨੂੰ ਤੇ ਨੀਂਦ ਆ ਗਈ ਭਰਾ, ਜਾ ਕੇ ਦੇਖਦੇ ਆ। ਲਓ ਜੀ, ਆ ਗਏ ਜੀ ਅਸੀਂ। Welcome to Khakh farm. ਚਾੜ ਦੇ ਗੱਡੀ ਉੱਤੇ, ਵੇਖ ਕਿੱਧਰ ਲੈ ਆਏ ਪਹਾੜੀਆਂ ਪੂੜੀਆਂ ਚ ਬੜਾ। ਇੱਧਰ ਵੇਖੋ ਮਾੜਾ ਜਿਹਾ ਕਿੱਧਰਲੇ ਬੰਨੇ ਲੈਣ ਤਾਂ ਤੁਹਾਡਾ ਭਲਾ ਜੀ।
ਆਏ ਜਾਣਾ।
ਆਹ ਵੇਖੋ ਇੱਧਰ ਵਿਊ।
ਉਹ ਲੈ ਕਰਿਓ।
ਓਹੋ, ਵਲੌਗ ਬੰਦ ਕਰ।
ਲਓ ਵੀ ਵੇਖੋ ਉਦਾਂ, ਵਾਹ ਕਿਆ ਬਾਤ ਹੋਈ ਪਈ ਉਦਾਂ ਤੇ। ਵਿਊ ਤੇ ਵਾਕਿਆ ਹੀ ਸ਼ਾਨਦਾਰ ਆ। ਵੇਖੋ ਯਾਰ ਵਿਊ ਕਿਆ ਸ਼ਾਨਦਾਰ। ਨਿਰਮਲ, ਕੀ ਕਹਿਣਾ ਚਾਹਣਾ ਤੂੰ ਇਸ ਵਿਊ ਬਾਰੇ, ਕੀ ਕਹਿਣਾ ਚਾਹਣਾ?
ਬਹੁਤ ਵਧੀਆ ਲੱਗ ਰਿਹਾ।
ਸਵਰਗ ਹੈ।
ਸਵਰਗ ਸਵਰਗ ਚਾਹੀਦਾ ਇਦਾਂ ਦਾ ਨਾ
ਇਦਾਂ ਚਾਹੀਦਾ ਇੱਕ। ਵੇਖੋ ਜੀ, ਨਾਲ ਚੱਲ ਰਿਹਾ ਬਾਰਬੀਕਿਊ ਇੱਧਰ ਹੈ। ਗੱਲਬਾਤ ਇੰਡੀਆ ਦੇ ਵਿੱਚ ਤੂੰ ਚਾਹਾਂਗਾ ਇਦਾਂ ਦਾ? ਪਰ ਆਪਣੇ ਨਹੀਂ ਮਿਲ ਇੱਥੇ।
ਇੰਡੀਆ ਦਾ ਇੱਥੇ ਹੋਵੇ।
ਵਾਹ ਯਾਰ, ਵੇਖੋ ਸਹੀ ਕਿਆ ਗੱਲਬਾਤ ਆ।
ਇੰਡੀਆ ਦਾ ਹੈਗਾ, ਇੰਡੀਆ ਦੇ ਫਾਰਮ ਹੀ ਆ ਤੈਨੂੰ ਪਤਾ।
ਹਾਂ ਨਹੀਂ, ਸਿਰਾ ਕੰਮ ਐਂਡ ਗੱਲਬਾਤ ਹੋਈ ਪਈ। ਵੇਖੋ ਯਾਰ, ਸਾਰੇ ਜਣੇ ਤੁਹਾਨੂੰ ਦਿਖਾਉਣੇ ਆ ਤੇ ਸਾਰੇ ਵੀਰ ਭਰਾ ਫਨ ਕਰ ਰਹੇ ਆ ਤੇ ਵੇਖੋ ਨਾਲ ਗੱਲਬਾਤ, ਕਿਆ ਨਜ਼ਾਰਾ। ਇੱਧਰਲੀ ਸਾਈਡ ਕਰ ਰਿਹਾ।